ਦੋਸਤੋ, ਇਸ ਵੀਡੀਓ ਵਿੱਚ ਮੈਂ ਤੁਹਾਨੂੰ ਦੱਸਣ ਵਾਲਾ ਹਾਂ ਕਿ YouTube ਤੋਂ Sidhu Moose Wala ਇੱਕ ਮੰਥ ਦੀ ਕਿੰਨੀ ਅਰਨਿੰਗ ਜਨਰੇਟ ਕਰਦਾ ਹੈ। ਜੇਕਰ ਤੁਸੀਂ ਦੋਸਤੋ ਸਿੱਧੂ ਮੂਸੇਵਾਲੇ ਨੂੰ ਦਿਲੋਂ ਪਿਆਰ ਕਰਦੇ ਹੋ ਤਾਂ ਦੋਸਤੋ ਸਿੱਧੂ ਮੂਸੇ ਲਈ ਇਸ ਵੀਡੀਓ ਨੂੰ ਵੀ ਲਾਈਕ ਕਰ ਦੇਣਾ। ਔਰ ਦੋਸਤੋ, ਤੁਹਾਨੂੰ ਤਾਂ ਪਤਾ ਹੈ ਸਿੱਧੂ ਮੂਸੇਵਾਲੇ ਦੀ ਮੌਤ ਨੂੰ ਦੋ ਸਾਲ ਤੋਂ ਉੱਪਰ ਜ਼ਿਆਦਾ ਹੋ ਗਏ ਨੇ, ਲੇਕਿਨ ਫਿਰ ਵੀ Sidhu Moose Wala ਸੋਸ਼ਲ ਮੀਡੀਆ ਤੇ ਟ੍ਰੈਂਡਿੰਗ ਵਿੱਚ ਚੱਲਦਾ ਹੀ ਰਹਿੰਦਾ ਹੈ ਔਰ ਉਸ ਦੇ ਵਿਊ ਮਿਲੀਅਨ ਦੇ ਵਿੱਚ ਆਉਂਦੇ ਨੇ ਔਰ ਉਸ ਦੇ ਸਬਸਕ੍ਰਾਈਬਰ ਵੀ ਮਿਲੀਅਨ ਦੇ ਵਿੱਚ ਨੇ। ਔਰ ਸਿੱਧੂ ਮੂਸੇਵਾਲੇ ਦੇ ਦੋ ਚੈਨਲ ਨੇ, ਜੋ ਕਿ ਆਪਾਂ ਇਸ ਵੀਡੀਓ ਵਿੱਚ ਗੱਲ ਕਰ ਰਹੇ ਹਾਂ ਸਿੱਧੂ ਮੂਸੇਵਾਲੇ ਚੈਨਲ ਦੀ, ਨਾ ਕਿ ਉਨਾਹਠ ਗਿਆਰਾਂ ਰਿਕਾਰਡ ਦੀ, ਜੋ ਕਿ ਆਪਾਂ ਗੱਲ ਕਰ ਰਹੇ ਹਾਂ ਸਿੱਧੂ ਮੂਸੇਵਾਲੇ ਚੈਨਲ ਦੀ, ਜੋ ਕਿ ਸਿੱਧੂ ਮੂਸੇਵਾਲੇ ਦਾ ਮੇਨ ਚੈਨਲ ਹੈ। ਜੋ ਵੀ ਗਾਣੇ ਰਿਕਾਰਡ ਕਰਦਾ ਹੈ Sidhu Moose Wala, ਉਹ ਆਪਣੇ ਚੈਨਲ ਤੇ ਸਿੱਧੂ ਮੂਸੇਵਾਲੇ ਚੈਨਲ ਤੇ ਅਪਲੋਡ ਕਰਦਾ ਹੈ ਔਰ ਉਸ ਦੀ ਵੀਡੀਓ ਦੇ ਵਿਊਜ਼ ਮਿਲੀਅਨ ਦੇ ਵਿੱਚ ਆਉਂਦੇ ਨੇ। ਸੋ ਇਸ ਕਰਕੇ ਰੈਵਨਿਊ ਵੀ ਬਹੁਤ ਜ਼ਿਆਦਾ ਜਨਰੇਟ ਹੁੰਦਾ ਹੈ। ਤੋ ਚਲੋ ਹੁਣ ਮੈਂ ਤੁਹਾਨੂੰ ਦੱਸਦਾ ਹਾਂ ਇੱਕ ਮੰਥ ਵਿੱਚ Sidhu Moose Wala YouTube ਤੋਂ ਕਿੰਨੀ ਅਰਨਿੰਗ ਕਰ ਲੈਂਦਾ ਹੈ। ਚਲੋ ਆਪਾਂ ਇੱਕ ਵੈਬਸਾਈਟ ਦਾ ਸਹਾਰਾ ਲਵਾਂਗੇ ਜਿਸ ਦਾ ਨਾਮ ਹੈ ਸੋਸ਼ਲ ਬਲੇਡ, ਜੋ ਕਿ ਆਪਾਂ ਕਿਸੇ ਦੀ ਵੀ YouTube earning check ਕਰ ਸਕਦੇ ਹਾਂ। ਔਰ ਆਪਾਂ ਦੇਖਾਂਗੇ ਸਿੱਧੂ ਮੂਸੇਵਾਲੇ ਦੀ ਅਰਨਿੰਗ। ਤੁਸੀਂ ਵੇਖ ਹੀ ਰਹੇ ਹੋ, ਇਹ ਵੈਬਸਾਈਟ ਕਲੀਅਰ ਦੱਸ ਰਹੀ ਹੈ ਇੱਕ ਮੰਥ ਦੀ ਸਿੱਧੂ ਮੂਸੇਵਾਲੇ ਦੀ ਅਰਨਿੰਗ ਤਿੰਨ ਪੁਆਇੰਟ ਅੱਠ ਤੋਂ ਲੈ ਕੇ ਇਕਾਹਠ ਹਜ਼ਾਰ ਡਾਲਰ ਤੱਕ ਹੋ ਰਹੀ ਹੈ। ਔਰ ਜੇਕਰ ਆਪਾਂ ਇਹਨਾਂ ਡਾਲਰਾਂ ਨੂੰ ਇੰਡੀਅਨ ਕਰੰਸੀ ਵਿੱਚ ਕਨਵਰਟ ਕਰਦੇ ਹਾਂ, ਇੱਕ ਡਾਲਰ ਦੀ ਬਹੱਤਰ ਰੁਪਏ ਕੀਮਤ ਮੰਨ ਕੇ, ਤਾਂ ਫਿਰ ਇਸ ਦੀ ਕੀਮਤ ਬਣਦੀ ਹੈ ਤਰਤਾਲੀ ਲੱਖ ਬਾਨਵੇਂ ਹਜ਼ਾਰ ਸਿੱਧੂ ਮੂਸੇਵਾਲੇ ਦੀ YouTube ਤੋਂ ਮੰਥਲੀ ਇਨਕਮ ਹੁੰਦੀ ਹੈ। ਔਰ ਜੇਕਰ ਆਪਾਂ ਸਪਾਂਸਰਸ਼ਿਪ ਐਡ ਕਰਦੇ ਹਾਂ ਤਾਂ ਫਿਰ ਸ਼ਾਇਦ Sidhu Moose Wala YouTube ਤੋਂ ਮੰਥਲੀ ਇੱਕ ਕਰੋੜ ਦੇ ਆਸ-ਪਾਸ ਕਮਾਉਂਦਾ ਹੀ ਹੋਵੇਗਾ। ਤੁਹਾਨੂੰ ਇਹ ਵੀਡੀਓ ਵੇਖ ਕੇ ਸਿੱਧੂ ਮੂਸੇਵਾਲੇ ਦੀ ਅਰਨਿੰਗ ਮੰਥਲੀ ਪਤਾ ਲੱਗ ਹੀ ਗਈ ਹੋਣੀ ਹੈ। ਔਰ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਔਰ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਹੁਣ ਮੈਂ ਮਿਲਦਾ ਹਾਂ ਤੁਹਾਨੂੰ ਨੈਕਸਟ ਵੀਡੀਓ ਤੇ।